ਉਸ ਨਗਰ ਵਿੱਚ ਜਨਮੀ ਬੇਗੋ, ਮਾਪੇ ਖੁਸ਼ੀ ਮਨਾਉਂਦੇ। ਘਰ ਵਿੱਚ ਹੋਰ ਪੁੱਤਰ ਨਹੀਂ ਕੋਈ, ਸ਼ੇਰੀ ਹਾਲ ਸੁਣਾਉਂਦੇ। ਮਾਪਿਆਂ ਦੇ ਘਰ ਰਹੀ ਲਾਡਲੀ, ਫਿਰਦੇ ਰੋਜ਼ ਖਿਡਾਉਂਦੇ। ਮਾਪੇ ਬੇਗੋ ਦੇ ਧਰਤ ਪੈਰ ਨਹੀਂ ਲਾਉਂਦੇ। ਮਾਈ ਬਾਪ ਨੂੰ ਬਹੁਤ ਪਿਆਰੀ, ਜਿਉਂ ਥੇਲੀ ਦਾ ਫੋੜਾ। ਨਰਮ ਸਰੀਰ ਮੱਖਣ ਤੋਂ ਕੂੜਾ, ਖਾ ਕੇ ਤੁਰੇ ਮਰੋੜਾ। ਪਤਲੇ ਅੰਗ ਫੁੱਲਾਂ ਤੋਂ ਹੌਲੀ, ਜਿਉਂ ਰੂਈ ਦਾ ਗੋੜਾ। ਮਿੱਠਾ ਬੋਲ ਕੋਇਲ ਤੋਂ ਦੂਣਾ, ਹੈ ਆਸ਼ਿਕ ਨੂੰ ਲੋੜਾ। ਨੇਤਰ ਬੇਗੋ ਦੇ ਜਿਉਂ ਲਾਲਾਂ ਦਾ ਜੋੜਾ। ਚੀਰ ਪਟੰਬਰ ਪਹਿਨੇ ਬੇਗੋ, ਹਾਰ ਸ਼ਿੰਗਾਰ ਲਗਾਉਂਦੀ। ਅਤਰ ਫੁਲੇਲ ਲਗਾ ਕੇ ਰੱਖਦੀ, ਲਵਟ ਦੂਰ ਤੋਂ ਆਉਂਦੀ। ਆਸ਼ਿਕ ਗਿਰਨ ਭਮੱਕੜ ਵਾਂਗੂ, ਦੀਵੇ ਵਾਂਗ ਜਲਾਉਂਦੀ। ਜੇ ਕੋਈ ਗੁੱਝੀ ਰਮਜ਼ ਚਲਾਵੇ, ਨੀਵੀਂ ਪਾ ਛਪਾਉਂਦੀ। ਆਸ਼ਿਕ ਲੋਕਾਂ ਦੇ ਸੀਨੇ ਚਾਕ ਬਣਾਉਂਦੀ। ਨਾਲ ਮੜਕਦੇ ਤੁਰਦੀ ਬੇਗੋ, ਤੁਰਦੀ ਜਿਉਂ ਮਰਗਾਬੀ। ਰੇਬ ਪਜਾਮਾ ਪੱਟੀ ਸੋਹੰਦਾ, ਪੈਰਾਂ ਵਿੱਚ ਰਕਾਬੀ। ਨਾਲ ਹੁਸਨ ਦੇ ਕਰੇ ਉਜਾਲਾ, ਮੱਚਦੀ ਜਿਵੇਂ ਮਤਾਬੀ। ਇਸ਼ਕ ਬਲੀ ਦੀਆਂ ਚੜ੍ਹੀਆਂ ਲੋਰਾਂ, ਝੂਲੇ ਵਾਂਗ ਸ਼ਰਾਬੀ। ਮੁਖੜਾ ਬੇਗੋ ਦਾ ਖਿੜਿਆ ਫੁੱਲ ਗੁਲਾਬੀ। ਸਖੀਆਂ ਤਾਈਂ ਕੋਲ ਬੁਲਾ ਕੇ ਕਹਿੰਦੀ ਐ ਬੇਗੋ ਨਾਰੀ, ਪੱਟ ਰੇਸ਼ਮੀ ਲੈਣਾ ਮੈਂ ਤਾਂ ਕੱਢਣੀ ਐ ਫੁਲਕਾਰੀ। ਚਲੋ ਲਾਹੌਰੋਂ ਪੱਟ ਲਿਆਈਏ, ਨਾਲੇ ਪਾਨ ਸੁਪਾਰੀ। ਪੈਰੀਂ ਮੋਲ ਨਾ ਤੁਰਨਾ ਭੈਣੋ, ਤਾਂਗੇ ਦੀ ਸਵਾਰੀ। ਪਹਿਨ ਪੁਸ਼ਾਕਾਂ ਨੂੰ ਕਰ ਲੋ ਹੁਣੇ ਤਿਆਰੀ। ਹੁਣ ਕੁੜੀਆਂ ਨੇ ਜਾਂ ਪਹਿਨ ਪੁਸ਼ਾਕਾਂ ਹਾੜ ਕਡੂਮਾਂ ਪਾਈਆਂ, ਦੰਦਾਂ ਤੇ ਦੰਦਰਾਸਾਂ ਮਲ ਕੇ ਘਰ ਬੇਗੋ ਦੇ ਆਈਆਂ। ਇਕੱਠੀਆਂ ਹੋ ਲਾਹੌਰ ਨੂੰ ਤੁਰੀਆਂ, ਆਸ਼ਿਕ ਦੇਣ ਦੁਹਾਈਆਂ। ਰੂਪ ਦੇਖ ਕੇ ਪੰਛੀ ਭੁੱਜਦੇ, ਪਰੀਆਂ ਮਾਤ ਬਣਾਈਆਂ। ਆਪ ਦੇ ਵਿੱਚ ਦੀ ਜਾਣ ਹੱਸਦੀਆਂ, ਤਰਦੀਆਂ ਜਿਉਂ ਮੁਰਗਾਈਆਂ। ਝਲਕਾਂ ਰੂਪ ਦੀਆਂ ਬਿਜਲੀ ਨਾਲ ਰਲਾਈਆਂ। ਹੁਣ ਤਾਂਗੇ ਤੇ ਜਾਂ ਬਹਿ ਕੇ ਨਾਰਾਂ ਜਾ ਲਾਹੌਰ ਵਿੱਚ ਵੜੀਆਂ। ਸੈਰ ਕਰਦੀਆਂ ਫਿਰਨ ਸਾਰੀਆਂ, ਜਿਉਂ ਫੌਜਾਂ ਨੇ ਚੜ੍ਹੀਆਂ। ਦੇਖ ਬਾਣੀਏ ਮੋਮ ਹੋ ਗਏ, ਗਿਰਨ ਛੁੱਟਦੀਆਂ ਤੱਕੜੀਆਂ। ਸਭੇ ਆਖਦੇ ਲੈ ਲੋ ਸੌਦਾ, ਮੁਫਤ ਤੋਲੀਏ ਧੜੀਆਂ। ਬਾਜਾਂ ਮਾਰ ਰਹੇ ਨਾ ਮੁਟਿਆਰਾਂ ਖੜ੍ਹੀਆਂ। ਹੁਣ ਇੰਦਰ ਬਾਣੀਆ ਰੂਪ ਦਿਦਾਰੀ ਹੱਟ ਬਜਾਜੀ ਕਰਦਾ। ਹੱਟ ਉਸ ਦੀ ਖੜ੍ਹੀਆਂ ਜਾ ਕੇ ਇੰਦਰ ਬੋਲ ਉਚਰਦਾ। ਇੰਦਰ ਕਹਿੰਦਾ ਲੈ ਲੋ ਸੌਦਾ, ਮੈਂ ਹਾਂ ਤੁਹਾਡਾ ਵਰਦਾ। ਰੂਪ ਦੇਖ ਕੇ ਮਸਤ ਹੋ ਗਿਆ, ਵਾਂਗ ਨੂਣ ਦੇ ਖਰਦਾ। ਡੁੱਲ ਗਿਆ ਬੇਗੋ ਤੇ ਧੀਰ ਜਮਾਂ ਨਹੀਂ ਧਰਦਾ। ਇੰਦਰ ਕਹਿੰਦਾ ਲੈ ਲੋ ਸੌਦਾ, ਆਦਰ ਨਾਲ ਬਹਾਵੇ। ਇਸ ਦਾ ਨਾਮ ਬਤਾਵੋ ਮੈਨੂੰ, ਜਿਹੜੀ ਚਿੱਤ ਚੁਰਾਵੇ। ਨਾਰਾਂ ਨੇ ਹੈ ਨਾਮ ਬਤਾਇਆ, ਇੰਦਰ ਫੇਰ ਸੁਣਾਵੇ। ਜੋ ਕੁਝ ਲੈਣਾ ਕਹੇ ਜ਼ਬਾਨੋਂ, ਕੱਢ ਕੱਢ ਥਾਨ ਫੜਾਵੇ। ਦੇਵਾਂ ਬਿਨ ਪੈਸੇ ਜੇ ਬੇਗੋ ਫਰਮਾਵੇ। ਫੇਰ ਆਖ ਹੱਸ ਕੇ ਆਖਣ ਨਾਰਾਂ, ਸੁਣ ਤੂੰ ਬੇਗੋ ਅੜੀਏ, ਤੇਰੇ ਉੱਤੇ ਡੋਰ ਬਾਣੀਆ ਹੋ ਜੂ ਨਾ ਖੜੀਏ। ਮੰਗ ਰੇਸ਼ਮੀ ਥਾਨ ਇਸ ਤੋਂ, ਲੈ ਤਾਂਗੇ ਤੇ ਚੜ੍ਹੀਏ। ਜੇ ਫਿਰ ਥਾਨ ਦੇਵੇ ਨਾ ਖੱਖਾ, ਫੇਰ ਖੌਂਸੜੇ ਜੜੀਏ। ਫੜ ਕੇ ਬੋਦੇ ਤੋਂ ਵਾਂਗ ਤਰਖਾਣਾਂ ਘੜੀਏ। ਇੰਦਰ ਕਹਿੰਦੀ ਸੁਣ ਵੇ, ਬੇਗੋ ਕਹਿੰਦੀ ਸੁਣ ਵੇ ਇੰਦਰਾ, ਕਹੇ ਬਹਾਨੇ ਲਾਵੇਂ, ਦੇ ਦੇ ਸੌਦਾ ਜਾਈਏ ਕਾਹਨੂੰ, ਕਾਹਨੂੰ ਮਗਜ ਖਪਾਵੇਂ। ਤੈਂ ਕੀ ਦੇਣੇ ਥਾਨ ਰੇਸ਼ਮੀ, ਦਮੜੀ ਤੇ ਮਰ ਜਾਵੇਂ। ਪੈਸੇ ਦੇ ਪੁੱਤ ਹੁੰਦੇ ਬਾਣੀਏ, ਕੀ ਬਹੁਤਾ ਅਖਵਾਵੇਂ। ਛੇੜੇ ਨਾਗਣੀਆਂ ਫਿਰ ਪਿੱਛੋਂ ਪਛਤਾਵੇਂ।
ਹੁਣ ਇੰਦਰ ਕਹਿੰਦਾ, ਸੁਣ ਨੀ ਬੇਗੋ, ਮੈਂ ਬਲਿਹਾਰੇ ਜਾਵਾਂ, ਪੈਸੇ ਦਾ ਪੁੱਤ ਕਾਹਤੋਂ ਦੱਸਦੀ, ਮੈਂ ਨਾ ਮੁਖ ਮਵਾਵਾਂ। ਕੜ ਕੜ ਥਾਨ ਅਗੇਰੇ ਧਰਦਾ, ਮੂਲ ਨਹੀਂ ਮੰਗਦਾ ਨਾਵਾਂ। ਜੋ ਕੁਝ ਲੈਣਾ ਆਖ ਜਵਾਨੋ, ਛੇਤੀ ਕੱਢ ਫੜਾਵਾਂ। ਬੇਗੋ ਆਖ ਦੇਵੇ ਅੱਗ ਹੱਟੀ ਨੂੰ ਲਾਵਾਂ। ਇੰਨੀ ਸੁਣ ਕੇ ਬੇਗੋ ਤਾਈਂ ਨਾਰਾਂ ਕਹਿਣ ਸੁਣਾ ਕੇ, ਇਹਨੇ ਕਿਹੜਾ ਲਾਏ ਦੇਵਣੀ, ਦੇਖ ਲਈਏ ਪਰਤਿਆ ਕੇ। ਕਈ ਲੱਖ ਦਾ ਮਾਲ ਹੱਟੀ ਮੈਂ ਬਹਿਜੂ ਕਿਵੇਂ ਬਚਾ ਕੇ, ਕੀ ਆਪਣਾ ਨਿਸ਼ਕਾਨ ਭੈੜੀਏ, ਦੇਖ ਜ਼ਬਾਨ ਹਿਲਾ ਕੇ। ਇੰਦਰ ਕਰੜੇ ਨੂੰ ਦੇਖ ਲਈਏ ਪਰਤਿਆ ਕੇ। ਬੇਗੋ ਕਹਿੰਦੀ, ਸੁਣ ਵੇ ਇੰਦਰਾ, ਮਿਲਦੀਆਂ ਨੇ ਤਕਦੀਰਾਂ, ਪਿੱਛੇ ਦਾਨ ਕਰੇ ਤੈਂ ਛੋਲੇ, ਕਿੱਥੋਂ ਭਾਲਦਾ ਖੀਰਾਂ। ਅੰਬ ਕਦੇ ਨਹੀਂ ਹਾਸਲ ਹੁੰਦੇ ਲਾ ਕੇ ਜੰਡ ਕਰੀਰਾਂ, ਬਾਝ ਕਮਾਈ ਨਾ ਕੁਝ ਮਿਲਦਾ ਦੇਣ ਗ੍ਰੰਥ ਨਜੀਰਾਂ। ਐਵੇਂ ਆਸ਼ਿਕ ਬਣਿਆ ਫਿਰਦਾ ਦੇ ਕੇ ਚਾਰ ਕਲੀਰਾਂ, ਰਾਂਝੇ ਵਾਂਗੂ ਫੂਕ ਦੇ ਝੁੱਗਾ ਫੇਰ ਮਿਲਣਗੀਆਂ ਹੀਰਾਂ, ਮੁਸ਼ਕਲ ਥਿਉਣਗੀਆਂ ਸੋਨੇ ਦੀਆਂ ਤਸਵੀਰਾਂ। ਹੁਣ ਇੰਨੀ ਸੁਣ ਕੇ ਇੰਦਰ ਮੱਲ ਨੇ ਫੇਰ ਦੇਰ ਨਾ ਲਾਈ, ਤੇਲ ਮਿੱਟੀ ਦਾ ਪਾ ਕੇ ਯਾਰੋ ਅੱਗ ਹੱਟੀ ਨੂੰ ਲਾਈ। ਲੱਗੇ ਤੁਰਤ ਬੁਝਾਉਣ ਬਾਣੀਏ, ਬੁਝਦੀ ਨਹੀਂ ਬੁਝਾਈ। ਨਾਰਾਂ ਗਈਆਂ ਦੌੜ ਘਰਾਂ ਨੂੰ, ਸੂਟੀ ਤੇ ਸਵਰਾਈ, ਅਗਨੀ ਨਾ ਬੁਝਦੀ ਲਾਲੇ ਦੇਣ ਦੁਹਾਈ। ਹੁਣ ਕਰਕੇ ਟੈਲੀਫੋਨ ਸਾਹਿਬ ਨੂੰ ਬੰਬਾ ਤੁਰਤ ਮੰਗਾਇਆ, ਬੰਬੇ ਨਾਲ ਬੁਝਾਈ ਅਗਨੀ, ਸਭ ਨੇ ਸ਼ੁਕਰ ਮਨਾਇਆ। ਦੱਸੋ ਕਿਸ ਨੇ ਅੱਗ ਲਗਾਈ, ਸਾਹਿਬ ਨੇ ਫਰਮਾਇਆ। ਲਾਲੇ ਕਹਿੰਦੇ ਇੰਦਰ ਨੇ ਜੀ ਹੈ ਇਹ ਚੰਦ ਚੜਾਇਆ, ਕੋਲੇ ਸਾਹਿਬ ਦੇ ਸਭ ਵਰਤਾਂਤ ਸੁਣਾਇਆ। ਉਸੇ ਵੇਲੇ ਫੜਿਆ ਇੰਦਰ ਹੱਥ ਕੜੀ ਲਾਈ, ਝੱਟ ਪੁਲਿਸ ਨੇ ਪਾ ਲਿਆ ਮੁਲਦਾ, ਲੱਗੇ ਕਰਨ ਕਟਾਈ। ਮਾਰ ਮਾਰ ਕੇ ਹੋਸ਼ ਭੁਲਾਈ, ਇੰਦਰ ਦੇਵੇ ਦੁਹਾਈ। ਕੁੱਟਣ ਤੇ ਨਾ ਬੱਸ ਕਰੇਂਦੇ ਪੁਲਸੀਏ ਬੜੇ ਕਸਾਈ, ਇੰਦਰ ਕਰੜੇ ਦੀ ਕੀਤੀ ਖੂਬ ਚੜਾਈ। ਹੁਣ ਦੱਸੋ ਕਾਹਤੋਂ ਅੱਗ ਲਗਾਈ, ਪੁੱਛਦੇ ਖੜੇ ਸਿਪਾਹੀ। ਨਾ ਕੁਝ ਮੁਖੋਂ ਬੋਲੇ ਇੰਦਰ, ਰੋ ਰੋ ਮਾਰੇ ਧਾਹੀ। ਸਾਹਿਬ ਆਖਦਾ ਛੋੜੋ ਇਸ ਨੂੰ, ਕੁੱਟਣੋਂ ਕਰੀ ਮਨਾਹੀ। ਇਹ ਤਾਂ ਕਮਲਾ ਦਿਸੇ ਬਾਣੀਆਂ, ਨਾ ਤੁਮ ਕਰੋ ਤਬਾਹੀ। ਦੀਆ ਇੰਦਰ ਨੂੰ ਛੋੜ ਪੁਲਿਸ ਨੇ ਛੱਜੂ ਸਿੰਘ ਉਗਾਹੀ, ਇੰਦਰ ਦੌੜ ਗਿਆ ਬੇਗੋ ਵਾਲੇ ਰਾਹੀ। ਹੁਣ ਨਾਰਾਂ ਤੋਂ ਹੋ ਜਾਂਦੀਆਂ ਨੇ, ਨਾਰਾਂ ਤੁਰੀਆਂ ਨਾ ਜਾਣ ਘਰਾਂ ਨੂੰ, ਚੋਹਲ ਕਰਦੀਆਂ ਜਾਵਣ।
ਹੂੰ।
ਨਾਲੇ ਮੁੜ ਮੁੜ ਦੇਖਣ ਪਿੱਛੇ ਖੌਫ ਪੁਲਿਸ ਦਾ ਖਾਵਣ। ਪੱਟਿਆ ਗਿਆ ਵਿਚਾਰਾ ਇੰਦਰ ਮੁਖੋਂ ਇਹ ਫਰਮਾਵਣ। ਬੇਗੋ ਕਹਿੰਦੀ ਤੁਸੀਂ ਕਰਾਈਆਂ ਮੈਂ ਕੀਤੀ ਬਦਨਾਮਣ, ਜੇਕਰ ਸਾਰ ਲੱਗੇ ਮਾਪੇ ਮਾਰ ਮੁਕਾਵਣ। ਬੇਗੋ ਕਹੇ ਸੁਣੋ ਨੀ ਕੁੜੀਓ, ਜੇਕਰ ਹਾਲ ਛਪਾਉਣਾ, ਨੇਮ ਧਰਮ ਕਰ ਲਵੋ ਬੈਠ ਕੇ, ਜਾ ਕੇ ਨਹੀਂ ਬਤਾਉਣਾ। ਜਿਹੜੀ ਘਰੀ ਬਤਾਵੇ ਜਾ ਕੇ ਉਸੇ ਦੇ ਸਿਰ ਲਾਉਣਾ। ਸੌਹਾਂ ਸਗੰਧਾਂ ਖਾ ਕੇ ਤੁਰੀਆਂ ਕਵੀਆਂ ਦਾ ਫਰਮਾਉਣਾ, ਉਹੀ ਹੋਵੇਗਾ ਜੋ ਡਾਢੇ ਨੂੰ ਭਾਉਣਾ। ਹੁਣ ਰਾਵੀ ਦੇ ਪੁਲ ਚੜੀਆਂ ਜਾ ਕੇ ਬੇਗੋ ਫੇਰ ਸੁਣਾਵੇ, ਬਹਿ ਕੇ ਰਾਮ ਲੈ ਲੋ ਇੱਥੇ ਮੈਥੋਂ ਤੁਰਿਆ ਨਾ ਜਾਵੇ। ਗੂੜੀ ਛਾਇਆ ਦੇਖ ਬੈਠ ਗਈਆਂ ਭਾਵੀ ਆਪ ਬਿਠਾਵੇ। ਦੂਰੋਂ ਆਉਂਦਾ ਦੇਖਿਆ ਇੰਦਰ ਛੱਜੂ ਸਿੰਘ ਸੁਣਾਵੇ, ਨਾਰਾਂ ਆਖਦੀਆਂ ਖੱਖਾ ਕਸ ਨੂੰ ਆਵੇ। ਹੁਣ ਨਾਰਾਂ ਆਖਣ ਬੇਗੋ ਤਾਈਂ ਸੁਣ ਤੂੰ ਬਾਤ ਹਮਾਰੀ, ਆਪਣੇ ਨਾਲ ਗਿਆ ਜੇ ਖੱਖਾ ਜਾ ਕੇ ਕਰੂ ਖੁਆਰੀ। ਆਪਾਂ ਨੂੰ ਫੜ ਕੁੱਟਣ ਮਾਪੇ ਦੇਖੇ ਖਿਲਕਤ ਸਾਰੀ, ਜਾ ਕੇ ਪਿੰਡ ਵਿੱਚ ਭੰਡੀ ਪਿੱਟੂ ਕਰਕੇ ਦੇਖ ਵਿਚਾਰੀ, ਮੋੜੋ ਖੱਖੇ ਨੂੰ ਕਰੂ ਖਰਾਬੀ ਭਾਰੀ।
ਕੋਲੇ ਆ ਕੇ ਖੜ ਗਿਆ ਇੰਦਰ, ਇੱਕ ਨਾਰ ਫਰਮਾਵੇ, ਰਾਵੀ ਦੇ ਵਿੱਚ ਛਾਲ ਮਾਰ ਕੇ ਬੇਗੋ ਨੂੰ ਦਿਖਲਾਵੇ, ਫੇਰ ਆਣ ਮਿਲੂਗੀ ਤੈਨੂੰ ਲਾਖ ਸਗੰਧਾਂ ਖਾਵੇ। ਇੰਦਰ ਕਹਿੰਦਾ ਕਹਿ ਨੀ ਬੇਗੋ ਜੋ ਤੋਰੇ ਦਿਲ ਆਵੇ, ਮਾਰ ਭਵੇਂ ਨਾ ਮਾਰ ਬਾਣੀਆਂ ਬੇਗੋ ਆਖ ਸੁਣਾਵੇ, ਰਾਵੀ ਡਿੱਗਦੇ ਨੂੰ ਤੈਨੂੰ ਕੌਣ ਹਟਾਵੇ। ਹੁਣ ਬੇਗੋ ਬੇਗੋ ਕਹਿ ਕੇ ਮੂੰਹੋਂ ਛਾਲ ਨਦੀ ਵਿੱਚ ਮਾਰੀ, ਡਿੱਗਦੇ ਸਾਰ ਗਾਇਬ ਹੋ ਗਿਆ ਜੈਸੇ ਖੇਲ ਮਦਾਰੀ। ਮੁੜ ਕੇ ਫੇਰ ਨਜ਼ਰ ਨਹੀਂ ਆਇਆ, ਡੁੱਬ ਗਈ ਲਾਸ਼ ਵਿਚਾਰੀ। ਨਾਰਾਂ ਪੁਲ ਪਰ ਖੜੀਆਂ ਉੱਥੇ ਰੋਵਣ ਯਾਰੋ ਜਾਰੀ, ਬੇਗੋ ਨਾਰੀ ਤੇ ਜਾਨ ਵਾਰਤੀ ਸਾਰੀ। ਹੁਣ ਬੇਗੋ ਕਹਿੰਦੀ ਹੈ, ਬੇਗੋ ਕਹੇ ਸੁਣੋ ਨੀ ਸਈਓ ਮੇਰੀ ਐ ਰਜੋਈ, ਮੇਰੀ ਖਾਤਰ ਇੰਦਰ ਮੱਲ ਨੇ ਜਾਨ ਆਪਣੀ ਖੋਈ। ਜੇਕਰ ਮੁਖ ਛਪਾਵਾਂ ਇਸ ਤੋਂ ਦਰਗਹਿ ਮਿਲੇ ਨਾ ਢੋਈ। ਰਾਮ ਸਤ ਮਨਜ਼ੂਰ ਕਰੋ ਨੀ ਕਹਾਂ ਜੋੜ ਕਰ ਦੋਈ। ਐਨੀ ਕਹਿ ਕੇ ਛਾਲ ਮਾਰਦੀ ਜਿੰਦੜੀ ਨਹੀਂ ਲੁਕੋਈ, ਆਪਣੇ ਆਸ਼ਿਕ ਦੇ ਨਾਲ ਰਵਾਨਾ ਹੋਈ। ਹੁਣ ਥੱਲੇ ਪਈ ਸੀ ਲਾਸ਼ ਯਾਰ ਦੀ, ਕੁਦਰਤ ਨਾਲ ਥਿਆਈ। ਝੱਟ ਨਾਰ ਨੇ ਪਾ ਲਈ ਜੱਫੀ ਛਾਤੀ ਨਾਲ ਲਗਾਈ। ਲਾਛਾਂ ਲਈਆਂ ਰੋੜ ਨੀਰ ਨੇ ਜੱਫੀ ਪਈ ਪਵਾਈ। ਭੌਰ ਨਿਕਲ ਕੇ ਗਏ ਸੁਰਗ ਨੂੰ ਪਾ ਕੇ ਸਖਤ ਜਦਾਈ। ਵਿੱਚ ਆਸ਼ਿਕਾਂ ਰਲ ਗਏ ਜਾ ਕੇ ਆਸ਼ਿਕ ਦੇਣ ਵਧਾਈ। ਝੂਠੀ ਦੁਨੀਆ ਤੋਂ ਕਰ ਗਏ ਸਫਲ ਕਮਾਈ। ਹੁਣ ਨਾਰਾਂ ਨੇ ਘਰ ਜਾ ਬੇਗੋ ਦੇ ਸਾਰਾ ਹਾਲ ਸੁਣਾਇਆ। ਮਾਪੇ ਉਸ ਦੇ ਮਾਰਨ ਧਾਹਾਂ ਹਾਹਾਕਾਰ ਮਚਾਇਆ। ਮਰ ਗਈ ਆਪ ਮਾਰ ਗਈ ਤੈਨੂੰ ਸਾਨੂੰ ਤੀਜਾ ਸੇਠ ਮੁਕਾਇਆ। ਪੁੱਤਾਂ ਵਾਂਗੂ ਪਾਲੀ ਧੀਏ ਹੁਣ ਕਿਉਂ ਮੁਖ ਛਪਾਇਆ। ਬੇਗੋ ਲਾਡਲੀਏ ਕਿਸ ਘਰ ਡੇਰਾ ਲਾਇਆ। ਹੁਣ ਲੋਕਾਂ ਨੇ ਫਿਰ ਇਕੱਠੇ ਹੋ ਕੇ ਧੀਰ ਬਣਾਈ ਆ ਕੇ, ਰੋਣ ਪਿੱਟਣ ਤੋਂ ਬੰਦ ਕਰਾਏ ਗੂੜ੍ਹੇ ਗਿਆਨ ਸੁਣਾ ਕੇ। ਹਾਲ ਨਾਰ ਦਾ ਪੂਰਾ ਹੋਇਆ ਬੈਠਾ ਸ਼ੁਕਰ ਮਨਾ ਕੇ। ਛੱਜੂ ਸਿੰਘ ਨੇ ਤਿਆਰ ਕਰਾਈ ਬੇਗੋ ਨਾਰ ਛਪਾ ਕੇ। ਫਿਰ ਪਛਤਾਓਗੇ ਛੇਤੀ ਪੜੋ ਮੰਗਾ ਕੇ। ਪਿੰਡ ਦੰਦਰਾਲਾ ਜ਼ਿਲ੍ਹਾ ਪਟਿਆਲਾ ਡਾਕ ਭਾਦਸੋਂ ਮੇਰੀ, ਨਾਭੇ ਵਿੱਚ ਤਹਿਸੀਲ ਬਣੀ ਨੂੰ ਹੋਈ ਥੋੜੀ ਦੇਰੀ। ਮਾਘੀ ਸਿੰਘ ਉਸਤਾਦ ਹਮਾਰਾ ਕਵਿਤਾ ਰਚੇ ਚੰਗੇਰੀ। ਭੀਲੋਵਾਲ ਗ੍ਰਾਮ ਉਸ ਦਾ ਡਾਕ ਅੰਮ੍ਰਿਤਸਰ ਗੇਰੀ। ਝੂਠੀ ਦੁਨੀਆ ਤੇ ਸਾਧਾਂ ਬੱਲੀ ਫੇਰੀ।
ਵਾਹ ਜੀ ਵਾਹ, ਬਹੁਤ ਵਧੀਆ।